ਮਨਾਲੀ ਤੋਂ 20 ਕਿਲੋਮੀਟਰ ਪਿੱਛੇ ਪਹਾੜਾਂ ਦੀ ਗੋਦ 'ਚ ਵਸਿਆ ਇਹ ਪਿੰਡ ਨਗਰ।
ਇੱਥੇ ਅੱਜ ਵੀ ਘਰਾਂ 'ਚ ਇਲੈਕਟ੍ਰੋਨਿਕ ਬਿੱਲਾਂ ਨਹੀਂ ਲੱਗੀਆਂ ਹੋਈਆਂ, ਬਲਕਿ ਇਸ ਤਰ੍ਹਾਂ ਦੀਆਂ ਘੰਟੀਆਂ ਲੱਗੀਆਂ ਹੋਈਆਂ ਨੇ।
ये नगर जो है ना, ये है वर्ल्ड फेमस है। नगर जो है यही पुराना कुल्लू है।
ਓਕੇ।
ये नगर जो है कुल्लू की राजधानी रह चुकी है।
ਪਿੰਡਾਂ 'ਚ ਜਿਵੇਂ ਬੇਰੀਆਂ ਤੇ ਬੇਰ ਲੱਗੇ ਹੁੰਦੇ ਆ, ਤੁਹਾਨੂੰ ਸੇਬ ਇੱਥੇ ਆਮ ਹੀ ਲੱਗੇ ਨਜ਼ਰ ਆ ਜਾਣਗੇ, ਕਿਉਂਕਿ ਇੱਥੋਂ ਦੇ ਲੋਕ ਆ ਜਿਹੜੇ ਮੇਨ ਖੇਤੀ ਉਹ ਐਪਲ ਦੀ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ?
ਅਸੀਂ ਪਹੁੰਚ ਗਏ ਸੀ ਜੀ ਕੁੱਲੂ ਜ਼ਿਲ੍ਹੇ ਦੇ ਪਿੰਡ ਨਗਰ। ਨਗਰ ਇੱਕ ਪਿੰਡ ਦਾ ਨਾਮ ਆ ਤੇ ਮਨਾਲੀ ਇੱਥੋਂ ਹੈਗਾ 21-22 ਕਿਲੋਮੀਟਰ ਤੇ ਮਨਾਲੀ ਤੋਂ ਇਹ ਪਿੱਛੇ ਆ। ਕਾਫੀ ਉਚਾਈ ਤੇ ਵਸਿਆ ਹੋਇਆ ਪਿੰਡ ਆ, ਬਹੁਤ ਸ਼ਾਨਦਾਰ ਤੇ ਕੁਦਰਤ ਦੀ ਗੋਦ ਦੇ ਵਿੱਚ ਵਸਿਆ ਹੋਇਆ ਪਿੰਡ ਆ। ਬਹੁਤ ਸੋਹਣਾ ਇੱਥੇ ਆਰਕੀਟੈਕਚਰਾਂ ਦਾ ਜਿਹੜਾ ਕਮਾਲ ਦੀ ਕਲਾਕਾਰੀ ਹੈ ਜਿਹੜੀ ਤੁਹਾਨੂੰ ਦਿਖਾਵਾਂਗੇ ਇੱਥੇ। ਤੇ ਇਸ ਨਗਰ ਦੇ ਵਿੱਚ ਅਸੀਂ ਸ਼ਾਮ ਨੂੰ ਪਹੁੰਚ ਗਏ ਸੀ ਕੱਲ੍ਹ, ਤੇ ਇੱਥੇ ਮੌਸਮ ਮਨਾਲੀ ਨਾਲੋਂ ਕਿਤੇ ਜ਼ਿਆਦਾ ਵਧੀਆ।
ਹਾਂਜੀ।
ਅਜਿਹੇ ਪਿੰਡ ਆ ਇਹ, ਇਹਨਾਂ ਪਿੰਡਾਂ ਬਾਰੇ ਅਸੀਂ ਥੋੜ੍ਹਾ ਜਿਹਾ ਘੱਟ ਜਾਣਦੇ ਹੁੰਦੇ ਹਾਂ, ਕਿਉਂਕਿ ਮਨਾਲੀ ਦਾ, ਕੁੱਲੂ ਦਾ ਨਾਮ ਮਸ਼ਹੂਰ ਆ ਬਹੁਤ ਜ਼ਿਆਦਾ। ਤੇ ਇਹ ਕੁੱਲੂ ਜ਼ਿਲ੍ਹੇ ਦਾ ਇੱਕ ਪਿੰਡ ਆ ਜਾਂਦਾ। ਕਾਫੀ ਪਿੰਡ ਨੇ ਇੱਧਰ, ਸੇਥਨ ਤੇ ਨਾਥਨ, ਕਾਫੀ ਬਹੁਤ ਸੋਹਣੇ ਸੋਹਣੇ ਪਿੰਡ ਨੇ ਜਿੱਥੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਚੀਜ਼ਾਂ ਤੇ ਕਮਾਲ ਦੀ ਕਲਾਕਾਰੀ ਆ, ਪੁਰਾਣੇ ਮੰਦਰ ਨੇ ਜਿਹੜੇ ਹਜ਼ਾਰ ਹਜ਼ਾਰ ਸਾਲ ਪੁਰਾਣੇ ਨੇ।
ਹਾਂਜੀ।
ਤੇ ਇਸ ਸਮੇਂ ਅਸੀਂ ਖੜ੍ਹੇ ਹਾਂ ਇੱਕ ਹੋਟਲ ਦੇ ਵਿੱਚ। ਸ਼ਾਮ ਨੂੰ ਕੱਲ੍ਹ ਇੱਥੇ ਰੂਮ ਮਿਲ ਗਿਆ ਸੀ ਸਾਨੂੰ, ਬੜੀ ਮੁਸ਼ਕਿਲ ਨਾਲ ਮਿਲਿਆ। ਉੱਧਰੋਂ ਤੇਜ਼ ਹਵਾਵਾਂ ਚੱਲ ਪਈਆਂ ਸੀ ਤੇ ਮੀਂਹ ਵੀ ਆ ਗਿਆ ਸੀ, ਪਰ ਸਾਨੂੰ ਰੂਮ ਮਿਲ ਗਿਆ ਇੱਥੇ। ਨਗਰ ਕੈਸਲ ਦੇ ਬਿਲਕੁਲ ਸਾਹਮਣੇ ਸਾਨੂੰ ਰੂਮ ਮਿਲ ਗਿਆ ਤੇ ਰੂਮ ਨੰਬਰ ਹੈ 303। ਤੇ ਜਦੋਂ ਸਲਾਂਗ ਰੁਕੇ ਸੀ ਉੱਥੇ 203 ਸੀਗਾ ਰੂਮ ਨੰਬਰ ਸਾਡਾ।
ਇਹ ਰੂਮ ਦੀ ਚਾਬੀ ਹੈ ਜਿਹੜੀ, ਇਹਦੇ ਨਾਲ ਹੀ ਇੱਥੋਂ ਦੀ ਜਿਹੜੀ ਬਿਜਲੀ ਉਹ ਚੱਲਦੀ ਹੈ। ਇਲੈਕਟ੍ਰੀਕਲ ਲੌਕ ਆ ਇਹ। ਇਹਦੇ 'ਚ ਹੀ ਚਾਬੀ ਪਾਉਂਦੇ ਹਾਂ, ਨਾਲ ਦੀ ਨਾਲ ਸਾਰੇ ਕਮਰੇ ਦੀਆਂ ਲਾਈਟਾਂ ਵਗੈਰਾ ਔਨ ਹੋ ਜਾਂਦੀਆਂ ਨੇ। ਇਹ ਤਾਂ ਕਿ ਕਈ ਵਾਰੀ ਰੂਮ ਵਾਲੇ ਨਾ ਚੱਲਦਾ ਹੀ ਛੱਡ ਜਾਂਦੇ ਆ ਜਾਣ ਵੇਲੇ, ਤਾਂ ਕਰਕੇ ਇਸ ਤਰ੍ਹਾਂ ਦੀ ਚਾਬੀ ਆ। ਅਤੇ ਬਹੁਤ ਸੋਹਣਾ ਰੂਮ ਆ। ਜਿੰਨੇ ਵੀ ਅਸੀਂ ਹੁਣ ਤੱਕ ਰੂਮ ਲਏ, ਸਾਰਿਆਂ ਨਾਲੋਂ ਵੱਧ ਇਹ ਰੂਮ ਸਾਨੂੰ ਪਸੰਦ ਆਇਆ। ਅਤੇ ਇੱਕ ਪੁਰਾਣਾ ਟੈਲੀਵਿਜ਼ਨ ਵੀ ਪਿਆ ਇੱਥੇ। ਚਲੋ ਟੈਲੀਵਿਜ਼ਨ ਤਾਂ ਕਿਹਨੇ ਦੇਖਣਾ, ਇੱਥੇ ਤਾਂ ਅਸੀਂ ਪਹਾੜਾਂ ਦੇ ਨਜ਼ਾਰੇ ਆ ਜਿਹੜੇ ਉਹ ਦੇਖਾਂਗੇ। ਅਤੇ ਖਿੜਕੀ ਤੋਂ ਵਿਊ ਆ ਅਤੇ ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਹੈ। ਬਹੁਤ ਸੋਹਣਾ, ਬਹੁਤ ਮਨਮੋਹਕ ਦ੍ਰਿਸ਼ ਆ। ਲਓ ਜੀ, ਸਵੇਰ ਹੋ ਚੁੱਕੀ ਹੈ ਅਤੇ ਖਿੜਕੀ ਤੋਂ ਵਿਊ ਦਿਖਾਉਂਦੇ ਹਾਂ ਤੁਹਾਨੂੰ। ਇਹਨਾਂ ਖੂਬਸੂਰਤ ਵਾਦੀਆਂ 'ਚ ਆ ਕੇ ਜਦੋਂ ਤੁਸੀਂ ਸਵੇਰ ਵੇਲੇ ਖਿੜਕੀ ਖੋਲ੍ਹਦੇ ਹੋ ਤਾਂ ਇਕੱਲੀ ਤਾਜ਼ੀ ਹਵਾ ਨਹੀਂ, ਤਾਜ਼ੀ ਹਵਾ ਦੇ ਨਾਲ ਨਾਲ ਨਵੀਂ ਸੋਚ, ਨਵੀਆਂ ਉਮੰਗਾਂ, ਨਵੇਂ ਉਤਸ਼ਾਹ ਅਤੇ ਨਵੇਂ ਚਾਅ ਵੀ ਅੰਦਰ ਆ ਜਾਂਦੇ ਆ। ਅਤੇ ਆ ਜਾਓ ਹੁਣ ਪਹਾੜਾਂ ਵਾਲੀ ਚਾਹ ਪੀਣ ਚੱਲਦੇ ਹਾਂ ਅਤੇ ਦੇਖਦੇ ਹਾਂ, ਫਿਰ ਮਿਲਦੇ ਹਾਂ ਕਿਸੇ ਨੂੰ ਉੱਥੇ, ਕਰਦੇ ਹਾਂ ਗੱਲਾਂ ਬਾਤਾਂ ਪਹਾੜੀ ਲੋਕਾਂ ਦੇ ਨਾਲ।
ਸੈਰ ਕਰਦੇ ਕਰਦੇ ਅਸੀਂ ਪਹੁੰਚ ਗਏ ਹਾਂ ਸ਼ਰਮਾ ਜੀ ਫੂਡ ਐਕਸਪ੍ਰੈਸ ਤੇ।
ਅਤੇ ਇੱਥੇ ਪੀਂਦੇ ਹਾਂ ਪਹਾੜਾਂ ਵਾਲੀ ਚਾਹ।
ये चाय तुम्हारे को पूरी मनाली में नहीं मिलेगी।
ਠੀਕ ਹੈ ਜੀ।
हाँ, ये हमारी भी गारंटी है। हेमराज शर्मा।
ਹੇਮਰਾਜ ਸ਼ਰਮਾ ਜੀ, ਠੀਕ ਹੈ। ਕਿੰਨੇ ਸਾਲ ਤੋਂ ਰਹਿ ਰਹੇ ਹੋ ਇੱਥੇ ਤੁਸੀਂ?
कोई 400 साल से।
ਆਪ ਤੁਹਾਡੀਆਂ ਪੀੜ੍ਹੀਆਂ ਮਤਲਬ?
वो पीढ़ी दर पीढ़ी।
ਓਕੇ ਓਕੇ, ਇੱਥੇ ਹੀ ਰਹਿ ਰਹੇ ਹੋ, ਠੀਕ ਹੈ, ਠੀਕ ਹੈ, ਠੀਕ ਹੈ, ਚਲੋ।
हमारी तो आज जैसे आप पिक्चर बना रहे हैं ना, तो हमारी तो उस टाइम ही बड़ी पिक्चर है।
ਹਾਂਜੀ,
ये नगर जो है ना,
ਹੂੰ।
ये है वर्ल्ड फेमस है। नगर जो है यही पुराना कुल्लू है।
ਓਕੇ,
ये नगर जो है कुल्लू की राजधानी रह चुकी है।
ਠੀਕ ਹੈ।
यहाँ पर हर फैसिलिटी थी, आज नहीं है वो हुआ है।
ਓਕੇ। ਤੇ ਇੱਥੇ ਇਹ ਆਪਣੇ ਕੀ ਕੀ ਦੇਖਣ ਵਾਲਾ ਹੋਰ ਨਗਰ ਦੇ ਵਿੱਚ?
ਨਗਰ ਦੇ ਵਿੱਚ ਇੰਟਰਨੈਸ਼ਨਲ ਪਲੇਸ ਹੈ ਆਰਟ ਗੈਲਰੀ।
ਓਕੇ,
यहाँ पर राधा कृष्ण का मंदिर,
ਠੀਕ ਹੈ। ਜਿਹੜਾ ਕਾਰਨਰ ਤੇ ਮੰਦਿਰ ਬਣਿਆ ਹੋਇਆ, ਇਹ ਕਿਹਦਾ?
ये भगवान विष्णु का है। ये जो कॉर्नर पर है, हाँ लॉक है अभी, लकड़ी और पत्थर के ही बने हुए हैं ये।
ਠੀਕ ਹੈ। ਹਲੇ ਤਾਂ ਉਹ ਲੌਕ ਕੀਤਾ ਹੋਇਆ, ਪੂਰਾ ਲੱਕੜੀ ਦਾ ਬਣਿਆ ਹੋਇਆ ਉਹ। ਠੀਕ ਹੈ।
तो ये जो है अभी बंद है इस वक्त, पूजा होगी थोड़ी देरी में।
Okay okay.
ये नरसिंह भगवान का है,
ਉਸ ਤੋਂ ਬਾਅਦ ਟੂਰਿਸਟ ਲਈ ਖੋਲ ਦਿੱਤਾ ਜਾਂਦਾ ਵੀ ਦੇਖ ਸਕਦੇ ਆ ਕੋਈ ਵੀ।
देख सकते, कोई भी देख सकता है।
ਹੂੰ ਹੂੰ ਅਸੀਂ ਪੰਜਾਬ ਤੋਂ ਬਰਨਾਲੇ ਤੋਂ ਆ, ਬਰਨਾਲਾ ਜ਼ਿਲ੍ਹਾ ਸਾਡਾ, ਹਾਂ, ਪਿੰਡ ਸਾਈਡ ਆ।
बरनाला जिला अच्छा है, बहुत अच्छा है।
ਹਾਂ ਜੀ, ਹਾਂ
आपको मिलकर बहुत अच्छी खुशी हुई।
ਜੀ ਜੀ, ਸਾਨੂੰ ਵੀ ਤੁਹਾਨੂੰ ਮਿਲ ਕੇ ਚੰਗਾ ਲੱਗਿਆ।
हाँ, ऐसे ਸਤਿ ਸ੍ਰੀ ਅਕਾਲ।
ਠੀਕ ਹੈ ਜੀ ਅੰਕਲ ਜੀ, ਸਤਿ ਸ਼੍ਰੀ ਅਕਾਲ।
ਨਗਰ ਦੀਆਂ ਗਲੀਆਂ 'ਚ ਨਾ ਕੋਈ ਸ਼ੋਰ ਸ਼ਰਾਬਾ, ਨਾ ਕੋਈ ਭੱਜ ਦੌੜ। ਇੱਥੇ ਆ ਕੇ ਇੱਦਾਂ ਲੱਗਦਾ ਜਿਵੇਂ ਜ਼ਿੰਦਗੀ ਥੰਮ ਜਿਹੀ ਗਈ ਹੋਵੇ।
ਦੇਵਦਾਰ ਦੇ ਜੰਗਲਾਂ 'ਚ ਘਿਰਿਆ ਪਿੰਡ ਨਗਰ ਕਿਸੇ ਸਮੇਂ ਸ਼ਾਹੀ ਪਿੰਡ ਰਿਹਾ ਤੇ ਕੁੱਲੂ ਜ਼ਿਲ੍ਹੇ ਦੀ 1460 ਸਾਲ ਦੇ ਲਗਭਗ ਰਾਜਧਾਨੀ ਵੀ ਰਿਹਾ ਹੈ। ਜਿਵੇਂ ਅਮਨ ਨੇ ਕਿਹਾ ਹੈ ਨਾ, ਵਾਕਈ ਪਿੰਡ 'ਚ ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ। ਸਵੇਰ ਦੇ 8 ਵੱਜ ਚੁੱਕੇ ਨੇ, ਪਰ ਤੁਸੀਂ ਇਹ ਸੁਣ ਸਕਦੇ ਹੋ ਵੀਡੀਓ 'ਚ ਕਿ ਕਿਸੇ ਪਾਸਿਓਂ ਵੀ ਕੋਈ ਰੌਲੇ ਗਰੱਪੇ ਦੀ ਆਵਾਜ਼ ਨਹੀਂ ਪਿੰਡ ਦੇ ਵਿੱਚੋਂ ਆ ਰਹੀ। ਅਸੀਂ ਪਿੰਡ ਦੀਆਂ ਗਲੀਆਂ ਦੀ ਸੈਰ ਕਰ ਰਹੇ ਹਾਂ, ਬਿਲਕੁਲ ਐਂ ਸ਼ਾਂਤੀ ਵਾਲਾ ਮਾਹੌਲ ਆ, ਸਿਰਫ ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਨਗਰ ਦੀ ਸ਼ਾਂਤੀ ਤੇ ਖੂਬਸੂਰਤੀ ਤੋਂ ਰਸ਼ੀਆ ਦਾ ਇੱਕ ਆਰਟਿਸਟ ਹੈ ਨਿਕੋਲਸ ਇੰਨਾ ਜ਼ਿਆਦਾ ਪ੍ਰਭਾਵਿਤ ਹੋ ਗਿਆ ਸੀ ਕਿ ਉਹਨੇ ਰਸ਼ੀਆ ਨੂੰ ਛੱਡਤਾ ਸੀ। ਆਪਣੀ ਜ਼ਿੰਦਗੀ ਦਾ ਲੰਮਾ ਸਮਾਂ ਲਾਸਟ ਤੱਕ ਉਹਨੇ ਇੱਥੇ ਹੀ ਗੁਜ਼ਾਰਿਆ ਤੇ ਉਹਦੀ ਆਰਟ ਗੈਲਰੀ ਵੀ ਇੱਥੇ ਹੀ ਬਣੀ ਹੋਈ ਹੈ ਨਿਕੋਲਸ ਦੀ।
ਇਹ ਬਹੁਤ ਸੋਹਣੀ ਗੋਲ ਆਕਾਰ ਦੀ ਨਾ ਸੰਗੀਤਕ ਅਕੈਡਮੀ ਬਣੀ ਹੋਈ ਆ ਤੇ ਕਹਿੰਦੇ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਆ ਇਹ। ਬਹੁਤ ਸੋਹਣੀ ਲੋਕੇਸ਼ਨ ਆ। ਇਹੋ ਜਿਹੀ ਲੋਕੇਸ਼ਨ ਦੇ ਵਿੱਚ ਤਾਂ ਮੱਲੋ ਮੱਲੀ ਬੱਚਿਆਂ ਦਾ ਮਨ ਆ ਜਿਹੜਾ ਜੁੜਦਾ ਹੋਣਾ। ਘਰਾਂ 'ਚ ਇੱਥੇ ਇਲੈਕਟ੍ਰੋਨਿਕ ਬਿੱਲਾਂ ਦੀ ਜਗ੍ਹਾ ਨਾ ਇਹੋ ਜਿਹੀਆਂ ਘੰਟੀਆਂ ਲੱਗੀਆਂ ਹੋਈਆਂ ਨੇ। ਇਹ ਸਾਰਾ ਹਿਮਾਲਿਅਨ ਬ੍ਰਦਰ ਹੋਟਲ ਦਾ ਏਰੀਆ ਹੈਗਾ ਜਿਹੜਾ ਉਦੋਂ ਦਾ ਤੁਹਾਨੂੰ ਮੈਂ ਦਿਖਾ ਰਿਹਾ ਹਾਂ। ਤਾਂ ਇਹ ਮੈਡਮ ਇੱਥੇ ਰਹਿੰਦੇ ਨੇ ਤੇ ਆਪਾਂ ਨੂੰ ਰੂਮ ਦਿਖਾਇਆ ਇਹਨਾਂ ਨੇ, ਬਹੁਤ ਸੋਹਣਾ ਰੂਮ ਆ। ਦੇਖੋ ਉੱਪਰ ਨੀਚੇ ਬਣਿਆ ਹੋਇਆ ਲੱਕੜ ਦਾ ਬੈੱਡ ਤੇ ਨਾਲ ਹੀ ਇਹਨਾਂ ਦਾ ਰੈਸਟੋਰੈਂਟ ਵੀ ਹੈ। ਇੱਥੇ ਤੁਸੀਂ ਆਪਣੀ ਪਾਰਟੀ ਵਗੈਰਾ ਜੋ ਸੈਲੀਬ੍ਰੇਟ ਕਰ ਸਕਦੇ ਹੋ। ਪੁਰਾਣੇ ਭਾਂਡੇ ਭੁੰਡੇ ਵੀ ਇਹਨਾਂ ਨੇ ਸੰਭਾਲ ਕੇ ਰੱਖੇ ਹੋਏ ਨੇ। ਬਹੁਤ ਸੋਹਣੀ ਲੋਕੇਸ਼ਨ ਹੈ ਯਾਰ ਆਪਣੇ ਆਪ ਨਾਲ ਸਮਾਂ ਗੁਜ਼ਾਰਨ ਲਈ। ਤੇ ਆਹ ਦੇਖੋ ਪੁਰਾਣੀਆਂ ਸਵਿੱਚਾਂ।
ਦੇਖਿਓ ਸੇਬ ਕਿੰਨੇ ਸੋਹਣੇ ਨੇ।
ਹਾਂਜੀ ਹਾਂ, ਛੋਟੇ ਛੋਟੇ ਆ ਨਾ।
ਹਾਂਜੀ, ਜਦੋਂ ਦੇ ਆਪਾਂ ਉਰੇ ਆਏ ਨਾ, ਆਪਾਂ ਨੂੰ ਸੇਬਾਂ ਦੇ ਹੀ ਬਾਗ ਜ਼ਿਆਦਾ ਮਿਲਦੇ ਨੇ।
ਹਾਂ, ਇਹਨਾਂ ਦਾ ਕਿੱਤਾ ਹੀ ਫਿਰ ਉਹਨੇ ਮਤਲਬ ਮੇਨ ਇਹ ਆ, ਜਿਵੇਂ ਉਧਰ ਖੇਤੀਬਾੜੀ ਦਾ ਹੈਗਾ, ਇੱਧਰ ਆਪਣੇ ਸੇਬ ਹੀ ਕਰਦੇ ਉਗਾਉਂਦੇ ਆ ਜ਼ਿਆਦਾ ਹੀ।
ਹਾਂਜੀ ਹਾਂਜੀ, ਸੋਹਣੇ ਲੱਗਦੇ ਆ ਨਾ।
ਹਾਂਜੀ, ਇਹ ਸਾਰੇ ਔਰਗੈਨਿਕ ਖੇਤੀ ਕਰਦੇ ਆ ਤੇ ਇੱਥੇ ਤੁਹਾਨੂੰ ਮਤਲਬ ਕੋਈ ਵੀ ਜਿਹੜੇ ਆਪਣੇ ਰੇਹਾਂ ਸਪਰੇਹਾਂ ਨਹੀਂ ਯੂਜ ਕਰਦੇ, ਦੇਸੀ ਖਾਦ ਦੇ ਨਾਲ ਹੀ ਇਹ ਜਿਹੜੀਆਂ ਫਲ ਤੇ ਸਬਜ਼ੀਆਂ ਤਿਆਰ ਕਰਦੇ ਨੇ।
ਇਹ ਨਗਰ ਦਾ ਪੁਰਾਤਨ ਮੰਦਿਰ ਆ। ਇਹਦੇ ਵਿੱਚ ਲੱਕੜ ਤੇ ਪੱਥਰ ਯੂਜ਼ ਕੀਤਾ ਗਿਆ ਗਾ ਤੇ ਛੱਤ ਇਹਦੀ ਲੱਕੜ ਦੀ ਬਣੀ ਹੋਈ ਆ।
ਕਢਾਈ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਹੈ ਨਾ।
ਹਾਂਜੀ।
ਸਾਰਾ ਇਹ ਲੱਕੜ ਹੱਥ ਨਾਲ ਮਤਲਬ ਕਢਾਈ ਕੀਤੀ ਹੋਈ ਹੈ ਜੀ ਇਹ। ਤੇ ਵੈਸੇ ਇਹ ਮੰਦਿਰ ਵੈਸੇ ਕਹਿੰਦੇ ਬੰਦ ਹੀ ਰਹਿੰਦਾ। ਉਹ ਸੀ ਇੱਕ ਲੋਕਲ ਬਾਈ ਨੂੰ ਪੁੱਛਿਆ ਸੀ ਤੇ ਉਹ ਕਹਿੰਦਾ ਵੀ ਇਹ ਸਾਡੀ ਮਾਤਾ ਦਾ, ਦੇਵੀ ਮਾਤਾ ਦਾ ਮੰਦਿਰ ਆ ਤੇ ਇਹਦੇ 'ਤੇ ਸ਼ੇਰਾਂ ਵਾਲੀ ਮਾਤਾ, ਲక్ష్ਮੀ ਮਾਤਾ, ਐਂ ਕਈ ਉਹਨਾਂ ਦੀਆਂ ਤਸਵੀਰਾਂ ਉਕਰੀਆਂ ਹੋਈਆਂ ਨੇ।
ਹਾਂਜੀ ਹਾਂ।
ਇਹ ਕਹਿੰਦਾ ਬੰਦ ਹੀ ਰਹਿੰਦਾ ਇੱਥੇ, ਉਹਨਾਂ ਦਾ ਖਜ਼ਾਨਾ ਗਾ ਮਤਲਬ ਨਾਲ ਕਹਿੰਦਾ ਰੱਖਿਆ ਹੋਇਆ, ਇੱਥੋਂ ਦੇ ਲੋਕਾਂ ਦੀ ਮਾਨਤਾ ਇਹ।
ਹਾਂਜੀ।
ਕਹਿੰਦਾ ਵੀ ਜਦੋਂ ਇੱਥੋਂ ਦੇਵੀ ਜਾਊਗੀ ਖਜ਼ਾਨਾ ਉਹਦੇ ਨਾਲ ਹੀ ਜਾਊਗਾ। ਤੇ ਇਹ ਸ਼ਿਵ ਦੇਵਤਾ ਦਾ ਮੰਦਿਰ ਹੈ ਜੀ। ਸਾਡੇ ਹੋਟਲ ਤੋਂ ਨਾਲ ਹੀ ਹੇਠਾਂ ਨੂੰ ਉਤਰ ਕੇ ਪੌੜੀਆਂ ਕਾਫੀ, ਉੱਥੇ ਮੰਦਿਰ ਬਣਿਆ ਹੋਇਆ। ਇਹਦੀ ਛੱਤ ਮਤਲਬ ਕਵਰ ਕੀਤੀ ਹੋਈ ਹੈ ਲੱਕੜ ਦੇ ਨਾਲ, ਬਣਿਆ ਹੋਇਆ ਸਾਰਾ ਪੱਥਰ ਦਾ। ਇਹ ਪ੍ਰਾਚੀਨ ਮੰਦਿਰ ਆ ਤੇ ਕਹਿੰਦੇ ਵੀ ਲੋਕਲ ਵਾਸੀ ਜਿਹੜੇ ਉਹ ਦੱਸਦੇ ਆ ਵੀ 1000 ਸਾਲ ਦੇ ਲਗਭਗ ਹੋ ਚੁੱਕੇ ਆ ਇਹ ਬਣੇ ਮੰਦਿਰ ਨੂੰ। ਹੁਣ ਆ ਗਏ ਅਸੀਂ ਆਪਣੇ ਹੋਟਲ ਵੱਲ ਨੂੰ ਤੇ ਹੋਟਲ ਆ ਸਾਡਾ ਸੀਤਲ ਹੋਟਲ। ਤੁਹਾਨੂੰ ਰੂਮ ਤਾਂ ਦਿਖਾਈ ਦਿੱਤਾ ਸੀ ਤੇ ਉਹਦੇ ਹੇਠਾਂ ਵੀ ਇੱਕ ਕੈਫੇ ਆ ਬਹੁਤ ਸੋਹਣਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਬਾਹਰੋਂ ਲੁੱਕ ਆ ਤੇ ਉੱਪਰ ਇਹਦੇ ਉੱਪਰ ਰੈਸਟੋਰੈਂਟ ਬਣਿਆ ਹੋਇਆ, ਹੇਠਾਂ ਕੈਫੇ ਆ, ਵਿਚਾਲੇ ਹੋਟਲ ਆ।
ਤੇ ਲੋਕੇਸ਼ਨ ਬੜੀ ਵਧੀਆ, ਜੀ ਬੜਾ ਲੱਗਦਾ ਇੱਥੇ। ਸ਼ਾਮ ਦਾ ਜਿਹੜਾ ਦ੍ਰਿਸ਼ ਆ ਉਹ ਹੋਰ ਵੀ ਸੋਹਣਾ ਹੋ ਜਾਂਦਾ। ਤੇ ਇੱਕ ਖਾਸ ਗੱਲ ਹੋਰ ਦੱਸਦਾ ਵੀ ਇੱਥੇ ਜਿਹੜੀਆਂ ਦੁਕਾਨਾਂ ਨੇ ਜਾਂ ਹੋਟਲ ਬਣੇ ਹੋਏ ਆ, ਆਹ ਸਾਹਮਣੇ ਹੁਣ ਕੈਫੇ ਆ ਸਾਡਾ ਇਹ ਜਿੱਥੇ ਅਸੀਂ ਰੁਕੇ ਸੀ, ਹੋਟਲ ਸੀਤਲ ਵਾਲਿਆਂ ਦਾ। ਕਿਸੇ ਨੂੰ ਵੀ ਕੋਈ ਸ਼ਟਰ ਨਹੀਂ ਲੱਗਿਆ ਹੋਇਆ, ਕੋਈ ਲੋਹੇ ਦਾ ਦਰਵਾਜ਼ਾ ਨਹੀਂ। ਇਸੇ ਤਰ੍ਹਾਂ ਹੀ ਲਾਈਟਾਂ ਸ਼ਾਮ ਨੂੰ ਥੋੜ੍ਹੀਆਂ ਮੱਧਮ ਹੋ ਜਾਂਦੀਆਂ ਨੇ, ਚੱਲਦੀਆਂ ਰਹਿੰਦੀਆਂ, ਉਵੇਂ ਹੀ ਲੌਕ ਕਰਕੇ ਚਲੇ ਜਾਂਦੇ ਆ। ਇੱਥੋਂ ਹੀ ਪਤਾ ਲੱਗਦਾ ਕਿ ਇੱਥੋਂ ਦੇ ਲੋਕ ਇਮਾਨਦਾਰ ਕਿੰਨੇ ਨੇ। ਨਹੀਂ ਤਾਂ ਆਮ ਕਰਕੇ ਆਪਾਂ ਸ਼ਹਿਰਾਂ 'ਚ ਸ਼ਟਰ ਵੀ ਭਾਰੇ ਭਾਰੇ ਅਤੇ ਡਬਲ ਡਬਲ ਜਿੰਦੇ ਉਹਨਾਂ ਨੂੰ ਵੱਡੇ ਲੋਹੇ ਦੇ ਲੱਗੇ ਹੋਏ ਦੇਖਦੇ ਹਾਂ, ਪਰ ਇੱਥੇ ਕਿਸੇ ਵੀ ਦੁਕਾਨ 'ਤੇ ਸਾਨੂੰ ਕੋਈ ਸ਼ਟਰ ਅਤੇ ਲੋਹੇ ਦਾ ਕੋਈ ਗੇਟ ਨਹੀਂ ਮਿਲਿਆ ਹੈਗਾ।
ਅਸੀਂ ਕੁੱਲੂ ਮਨਾਲੀ ਵੀ ਜਾ ਆਏ, ਰੋਹਤਾਂਗ ਵੀ ਜਾ ਆਏ, ਸੋਲਾਂਗ ਵੈਲੀ ਵੀ ਜਾ ਆਏ, ਪਰ ਸਾਨੂੰ ਸਾਰਿਆਂ ਨਾਲੋਂ ਵਧੀਆ ਨਗਰ ਲੱਗਿਆ। ਇੱਥੇ ਬਹੁਤ ਦਿਲ ਲੱਗਦਾ ਕਿ ਵੈਸੇ ਸੋਲਾਂਗ ਵੈਲੀ ਵੀ ਵਧੀਆ ਹੈਗਾ, ਪਰ ਜਾਣੀ ਨਗਰ ਦੇ ਵਿੱਚ ਜ਼ਿਆਦਾ ਦਿਲ ਲੱਗਿਆ। ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ, ਇੰਨਾ ਸੋਹਣਾ ਮਤਲਬ ਪਿੰਡ ਹੈਗਾ ਇਹ, ਬਹੁਤ ਵਧੀਆ।
ਹਾਂਜੀ ਹਾਂਜੀ, ਬਿਲਕੁਲ ਗੱਲ ਸਹੀ ਹੈ।
ਇਹ ਹੈ ਸਾਡੇ ਹੋਟਲ ਦਾ ਕੈਫੇ।
ਤੇ ਬਹੁਤ ਤਰ੍ਹਾਂ ਦੀ ਕੌਫੀ ਇੱਥੇ ਤੁਸੀਂ ਟੇਸਟ ਕਰ ਸਕਦੇ ਹੋ, ਬੇਕਰੀ ਵਾਲੇ ਬਿਸਕੁਟ, ਕੇਕ ਵਗੈਰਾ, ਤੇ ਸਟਾਫ ਵੀ ਬਹੁਤ ਵਧੀਆ ਯਾਰ।
ਬਹੁਤ ਸਫਾਈ ਹੈ ਇੱਥੇ, ਬਹੁਤ ਵਧੀਆ ਰੂਮ ਬਣੇ ਹੋਏ ਨੇਗੇ।
ਹਾਂ, ਇੱਕ ਗੱਲ, ਹਾਂ ਇਹ ਗੱਲ ਜ਼ਰੂਰ ਆ, ਕਿਉਂਕਿ ਅਸੀਂ ਹੁਣ ਕੁੱਲੂ ਵੀ ਜਾ ਆਏ, ਮਨਾਲੀ ਵੀ ਜਾ ਆਏ ਅਤੇ ਅੱਗੇ ਰੋਹਤਾਂਗ ਤੱਕ ਜਾ ਕੇ ਆਏ ਹਾਂ, ਪਿਛਲੇ ਬਲੌਗ ਤੁਸੀਂ ਦੇਖੇ ਨੇ।
ਹਾਂਜੀ। ਹਾਂਜੀ।
ਇੱਥੇ ਸਭ ਤੋਂ ਜ਼ਿਆਦਾ ਸਾਨੂੰ ਸਕੂਨ ਮਿਲਿਆ।
ਬਹੁਤ ਦੇਰ ਦੇ ਬੱਦਲ ਗਰਜ ਰਹੇ ਸੀ, ਬਾਰਿਸ਼ ਫੇਰ ਸ਼ੁਰੂ ਹੋ ਗਈ।
ਹਾਂਜੀ ਹਾਂ, ਉਹ ਹੋਟਲ ਵਾਲੇ ਵੀ ਦੱਸਦੇ ਸੀ ਸਾਨੂੰ, ਕਹਿੰਦੇ ਵੀ ਇੱਥੇ 2 ਕੁ 3 ਦਿਨ ਐ ਹੋ ਗਏ ਸੀਗੇ ਵੀ ਮੀਂਹ ਪਏ ਨੂੰ, ਨਹੀਂ ਤਾਂ ਤਕਰੀਬਨ ਰੋਜ਼ ਵਾਂਗੂ ਕਹਿੰਦੇ ਬਾਰਿਸ਼ ਇੱਥੇ ਹੁੰਦੀ ਹੈ।
ਹਾਂਜੀ। ਹਾਂਜੀ।
ਪਹਾੜਾਂ 'ਚ ਜਦੋਂ ਵੀ ਆਓ ਨਾ, ਤਾਂ ਬਾਰਿਸ਼ ਜਦੋਂ ਹੋ ਰਹੀ ਹੋਵੇ ਉਦੋਂ ਤੁਸੀਂ ਜਿੱਥੇ ਵੀ ਹੋ ਸੇਫ ਜਗ੍ਹਾ 'ਤੇ ਤੁਹਾਨੂੰ ਉੱਥੇ ਹੀ ਰੁਕ ਜਾਣਾ ਚਾਹੀਦਾ, ਕਿਉਂਕਿ ਬਾਰਿਸ਼ ਦੇ ਸਮੇਂ ਜਿੰਨਾ ਜ਼ਿਆਦਾ ਇਹ ਸੀਨ ਸੋਹਣਾ ਹੋ ਜਾਂਦਾ ਅਤੇ ਉਨਾ ਹੀ ਥੋੜ੍ਹਾ ਜਿਹਾ ਨਾਲ ਨਾਲ ਖਤਰਾ ਵੀ ਬਣਿਆ ਰਹਿੰਦਾ।
ਹਾਂਜੀ।
ਦਿਨ ਨਾਲੋਂ ਸ਼ਾਮ ਦਾ ਵਿਊ ਜ਼ਿਆਦਾ ਵਧੀਆ ਲੱਗਦਾ ਹੈ ਨਾ ਗਗਨ?
ਹਾਂ, ਹੁਣ ਬਸ ਸ਼ਾਮ ਨੂੰ ਐ ਨਾ, ਇੱਕ ਤਾਂ ਹੁਣ ਮੀਂਹ ਪੈ ਗਿਆ, ਠੰਡ ਹੋ ਗਈ, ਲਾਈਟਾਂ ਚੱਲ ਪਈਆਂ।
ਹਾਂਜੀ, ਬਾਕੀ ਰੋਸ਼ਨੀ ਬਹੁਤ ਜ਼ਿਆਦਾ ਗੀ, ਲੈਂਪ ਲੱਗੇ ਹੋਏ ਆ ਨਾ, ਕਿੰਨੇ ਸੋਹਣੇ ਲੱਗਦੇ ਨੇਗੇ ਆ।
ਸ਼ਾਮ ਦਾ ਵਿਊ ਤਾਂ ਇਦਾਂ ਲੱਗਦਾ, ਮਹਿਸੂਸ ਇਦਾਂ ਹੋ ਰਿਹਾ ਕਿ ਜਿਵੇਂ ਅੱਜ ਦੀਵਾਲੀ ਹੁੰਦੀ ਆ।
ਹਾਂਜੀ। ਹਾਂਜੀ।
ਨਗਰ ਦੇ ਇਸ ਦਿਲਕਸ਼ ਨਾਈਟ ਵਿਊ ਦੇ ਨਾਲ ਇਹ ਬਲੌਗ ਖਤਮ ਹੁੰਦਾ। ਅਗਲੇ ਬਲੌਗ ਦੇ ਵਿੱਚ ਆਪਾਂ ਨਗਰ ਦੇ ਮਹਾਰਾਜੇ ਦੀ ਸ਼ਾਹੀ ਹਵੇਲੀ ਤੇ ਮਹਾਤਮਾ ਬੁੱਧ ਜੀ ਦਾ ਬਹੁਤ ਵੱਡਾ ਟੈਂਪਲ ਦੇਖਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।